ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗੇ ਕੌਮੀ ਇਨਸਾਫ਼ ਮੋਰਚੇ ਵੱਲੋਂ ਸਮੂਹ ਸਿੱਖ ਸੰਗਤਾਂ ਨੂੰ ਮੋਰਚੇ ਦੇ ਹੱਕ ਵਿੱਚ 18 ਅਪ੍ਰੈਲ ਨੂੰ ਵੱਡੇ ਜਥਿਆਂ ਸਮੇਤ ਪਹੁੰਚਣ ਦੀ ਅਪੀਲ ਕੀਤੀ ਹੈ। ਇਸ ਸੰਬੰਧੀ ਮੋਰਚੇ ਦੇ ਕਨਵੀਨਰ ਭਾਈ ਪਾਲ ਸਿੰਘ ਫਰਾਂਸ ਨੇ ਮੋਰਚਾ ਮੈਂਬਰਾਂ ਨਾਲ ਰੱਖੀ ਮੀਟਿੰਗ ਦੌਰਾਨ ਅਪੀਲ ਕਰਦਿਆਂ ਕਿਹਾ ਕਿ ਹਿੰਦ ਸਰਕਾਰ ਹਮੇਸ਼ਾ ਤੋਂ ਹੀ ਸਿੱਖਾਂ ਨਾਲ ਵਧੀਕੀ ਕਰਦੀ ਆਈ ਹੈ, ਪਰ ਸਿੱਖਾਂ ਨੇ ਹਰ ਜ਼ੁਲਮ ਦਾ ਟਾਕਰਾ ਆਪਣੇ ਗੁਰੂ ਦੀ ਓਟ ਆਸਰੇ ਵਿੱਚ ਰਹਿ ਕੇ ਕੀਤਾ, ਚਾਹੇ ਉਹ ਵੱਡਾ ਘੱਲੂਘਾਰਾ ਹੋਵੇ, ਜੂਨ 1984 ਹੋਵੇ, ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਬਹਿਬਲ ਕਲਾਂ ਗੋਲੀਕਾਂਡ, 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਪਤਾ ਹੋਏ ਸਰੂਪ ਅਤੇ ਬੰਦੀ ਸਿੰਘ, ਜੋ ਕਿ ਉਹ ਸੂਰਮੇ ਹਨ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਹੋ ਰਹੇ ਨੌਜਵਾਨੀ ਦੇ ਘਾਣ ਨੂੰ ਰੋਕਣ ਲਈ ਕੌਮੀ ਕਾਰਜ ਕੀਤਾ ਸੀ, ਉਹਨਾਂ ਸਿੰਘਾਂ ਵੱਲੋਂ ਕਾਨੂੰਨ ਮੁਤਾਬਕ ਬਣਦੀ ਸਜ਼ਾ ਕੱਟਣ ਦੇ ਬਾਵਜੂਦ ਵੀ ਰਿਹਾਅ ਨਹੀਂ ਕੀਤਾ ਜਾ ਰਿਹਾ। ਉਸ ਲਈ ਜੋ ਚੰਡੀਗੜ੍ਹ ਤੇ ਮੋਹਾਲੀ ਦੀ ਹੱਦ ਤੇ ਲੱਗੇ ਕੌਮੀ ਇਨਸਾਫ਼ ਮੋਰਚੇ ਨੂੰ ਚੁੱਕਣ ਲਈ ਹਾਈ ਕੋਰਟ ਵੱਲੋਂ ਸਖਤ ਐਕਸ਼ਨ ਕਰਨ ਦੇ ਹੁਕਮ ਜਾਰੀ ਕੀਤੇ ਗਏ ਹਨ। ਇਹ ਹੁਕਮ ਕੋਰਟ ਨੇ ਸੰਗਤਾਂ ਦੀ ਘੱਟ ਗਿਣਤੀ ਕਰਕੇ ਕੀਤੇ ਹਨ। ਇਸ ਲਈ ਹਰ ਇੱਕ ਇਨਸਾਫ਼ ਪਸੰਦ ਨਾਗਰਿਕ 18 ਅਪ੍ਰੈਲ ਨੂੰ ਮੋਰਚੇ ਵਿੱਚ ਸੰਗਤ ਸਮੇਤ ਸ਼ਾਮਿਲ ਹੋਵੇ, ਤਾਂ ਜੋ ਇਸ ਦਿਨ ਦਾ ਭਾਰੀ ਇਕੱਠ ਹਕੂਮਤ ਦੇ ਮੂੰਹ ਦੇ ਉੱਪਰ ਇੱਕ ਕਰਾਰੀ ਚਪੇੜ ਬਣ ਜਾਵੇ।
ਅਸੀਂ 7 ਜਨਵਰੀ 2023 ਨੂੰ ਇੱਧਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਆ ਤੇ ਇੱਧਰ ਚੰਡੀਗੜ੍ਹ, ਉਹਦੀਆਂ ਬਰੂਹਾਂ ਤੇ ਬੈਠੇ ਆ ਕੌਮੀ ਇਨਸਾਫ਼ ਮੋਰਚੇ ਦੇ ਬੈਨਰ ਥੱਲੇ। ਕੌਮੀ ਇਨਸਾਫ਼ ਮੋਰਚਾ ਚਾਰ ਪ੍ਰਮੁੱਖ ਮੰਗਾਂ ਨੂੰ ਲੈ ਕੇ ਬੈਠਾ ਹੋਇਆ। ਸਰਕਾਰ ਪੰਜਾਬ ਨੇ ਦੋ ਵਾਰੀ ਸਾਡੇ ਨਾਲ ਮਿਨਿਸਟਰੀ ਨੇ ਗੱਲ ਕੀਤੀ ਹੈ, ਕਰ ਕਰ ਵਾਅਦੇ ਮੁੱਕਰੀ ਹੈ। ਤੇ ਗਵਰਨਰ ਸਾਹਿਬ ਨੇ ਇੱਕ ਵਾਰੀ ਖੁਦ ਗੱਲ ਕੀਤੀ ਹੈ, ਇੱਕ ਵਾਰੀ ਉਹਦੇ ਐਡਮਿਨਿਸਟ੍ਰੇਟਿਵ ਨੇ, ਉਹਦੇ ਐਡਵਾਈਜ਼ਰ ਨੇ, ਉਹਦੇ ਡੀਜੀਪੀ ਨੇ ਗੱਲ ਕੀਤੀ ਹੈ। ਕਿਸੇ ਨੇ ਵੀ ਸਾਡੀਆਂ ਜਿਹੜੀਆਂ ਮੰਗਾਂ ਵੱਲ ਤਵੱਜੋ ਨਹੀਂ ਦਿੱਤੀ, ਧਿਆਨ ਨਹੀਂ ਦਿੱਤਾ। ਇੱਕ ਕੋਰਟ ਦੇ ਵਿੱਚ ਕਿਸੇ ਨੇ ਪਟੀਸ਼ਨ ਪਾਈ ਹੋਈ ਹੈ 9 ਮਾਰਚ 2023 ਦੀ। ਉਹ ਇੱਕ ਅਪਾਹਜ ਬੰਦਾ ਵੀ ਮੈਨੂੰ ਉੱਥੋਂ ਜਾਣ ਦੀ ਤੰਗੀ ਹੁੰਦੀ ਹੈ, ਮੈਨੂੰ ਦੂਰ ਪੈਂਦਾ ਹੈ। ਮੇਰੀ ਉਹਨਾਂ ਡਿਬੇਟ ਵੀ ਹੋ ਚੁੱਕੀ ਹੈ। ਉਹ ਸਮਝਿਆ ਵੀ ਹੈ ਕਿ ਉਹ ਮੈਨੂੰ ਵੀ ਸਮਝ ਲੱਗੀ, ਉਹਨੂੰ ਵੀ ਲੱਗੀ, ਉਹਦੇ ਤੋਂ ਕਿਸੇ ਨੇ ਪਵਾਈ। ਉਸ ਤੋਂ ਬਾਅਦ ਜਿਹੜੀ ਪਿਛਲੇ ਸਾਲ 3 ਸਤੰਬਰ ਨੂੰ ਜਿਹੜੀ ਪ੍ਰਸ਼ਾਸਨ ਨਾਲ ਗੱਲ ਹੋਈ, ਉਹਨਾਂ ਨੇ ਕੀਤੀ ਆ ਵੀ ਕੋਰਟ ਦਾ ਦਬਾਅ ਆ, ਫਲਾਨਾ ਹੈ, ਤੁਸੀਂ ਇੱਕ ਬੰਨਾ ਰਸਤਾ ਖੋਲ੍ਹ ਦਿਓ। ਨਾ ਤਾਂ ਅਸੀਂ ਰਸਤਾ ਰੋਕਿਆ ਸੀ, ਨਾ ਅਸੀਂ ਖੋਲ੍ਹਿਆ, ਉਹਨਾਂ ਨੇ ਰਸਤਾ ਖੋਲ੍ਹਤਾ, ਤੰਗੀ ਕੋਈ ਨਹੀਂ, ਟ੍ਰੈਫਿਕ ਆਉਣ ਜਾਣ ਤੁਰੀ ਜਾਂਦੀ, ਸਹੀ ਟ੍ਰੈਫਿਕ ਚੱਲ ਰਹੀ। ਹੁਣ ਸਰਕਾਰ ਦਾ ਦਬਾਅ ਕਹਿ ਲਓ, ਕੋਰਟ ਦਾ ਦਬਾਅ ਕਹਿ ਲਓ, ਕੋਰਟ ਵਿੱਚ ਪਿਛਲੇ 9 ਤਰੀਕ ਸੀਗੀ, 9 ਅਪ੍ਰੈਲ, ਤੇ ਹੁਣ 18 ਤਰੀਕ ਪਈ ਹੈ। ਕੋਰਟ ਇਹ ਕਹਿ ਰਹੀ ਹੈ ਦੋਹਾਂ ਏਜੀਆਂ ਨੂੰ, ਪੰਜਾਬ ਦੇ ਏਜੀ ਨੂੰ, ਚੰਡੀਗੜ੍ਹ ਯੂਟੀ ਦੇ ਏਜੀ ਨੂੰ ਵੀ ਇਹ ਤੁਰੰਤ ਜਿਹੜਾ ਇੱਥੋਂ ਰਸਤਾ ਖੁਲਾਓ ਤੇ ਮੋਰਚਾ ਚੁਕਾ ਕੇ ਪਰੇ ਕਰੋ, ਜੋ ਮਰਜ਼ੀ ਕਰੋ। ਸਾਡੀ ਗੁਰੂ ਨਾਨਕ ਨਾਮ ਲੇਵਾ।
ਸਮੁੱਚੀਆਂ ਸੰਗਤਾਂ ਨੂੰ, ਸਮੁੱਚੀਆਂ ਜਥੇਬੰਦੀਆਂ ਨੂੰ, ਸਮੁੱਚੀਆਂ ਸੰਪਰਦਾਵਾਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ, ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ, ਆਪਣਾ ਗੁਰੂ ਮੰਨਦੇ ਨੇ, ਜਿਹੜੇ ਸਮਝਦੇ ਨੇ ਕਿ ਇਹ ਬੰਦੀ ਸਿੰਘ ਸਾਡੇ ਨੇ, ਇਹ 33-33 ਸਾਲ ਤੋਂ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਵਿੱਚ ਬੰਦ ਨੇ, ਇਹਨੂੰ ਆਪਾਂ ਛਡਾਉਣਾ, ਰਿਹਾ ਕਰਾਉਣਾ, ਉਹ ਸਾਡਾ ਕੇਵਲ ਕਿਰਪਾ ਕਰਕੇ 18 ਤਰੀਕ ਹੀ ਨਹੀਂ, 18 ਤਰੀਕ ਨੂੰ ਤਾਂ ਹਰ ਘਰ ਦਾ ਇੱਕ ਜੀ ਇੱਥੇ ਆਵੇ ਤੇ 18 ਨੂੰ ਹੀ ਨਹੀਂ, ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੁੰਦਾ, ਹਰ ਘਰ ਤੋਂ ਇੱਕ ਇੱਕ ਜੀ ਆਵੇ, ਤਾਂ ਕਿ ਇਹ ਮੋਰਚਾ ਜਿਹੜਾ ਕੌਮੀ ਇਨਸਾਫ਼ ਮੋਰਚਾ, ਸਮੁੱਚੀ ਕੌਮ ਦਾ ਮੋਰਚਾ, ਕਿਸੇ ਇੱਕ ਮਨੁੱਖ ਦਾ ਨਹੀਂ, ਕਿਸੇ ਇੱਕ ਮਨੁੱਖ ਦੀ ਅਗਵਾਈ ਨਹੀਂ, ਉਹ ਮੋਰਚਾ ਜਿਹੜਾ ਫਤਿਹ ਹੋ ਸਕੇ। ਸੋ ਇਸ ਵਾਸਤੇ ਸੰਗਤ ਬੈਠੀ ਹੈ, ਉਹਨਾਂ ਸੰਗਤਾਂ ਦੇ ਚਰਨਾਂ ਵਿੱਚ ਮੇਰਾ ਸੀਸ ਝੁਕਦਾ, ਜਿਹੜੇ ਰਾਤ ਦਿਨੇ ਬਜ਼ੁਰਗ ਗਰਮੀ ਸਰਦੀ 'ਚ ਬੈਠੇ ਨੇ। ਹੁਣ ਸਾਡਾ ਉਹਨਾਂ ਲੋਕਾਂ ਦਾ ਫਰਜ਼ ਬਣਦਾ ਜਿਹੜੇ ਘਰਾਂ ਦੇ ਵਿੱਚ ਗਰਮੀਆਂ ਨੂੰ ਏਸੀ ਲਾ ਕੇ ਬਹਿੰਦੇ ਨੇ, ਸਿਆਲਾਂ ਨੂੰ ਹੀਟਰ ਲਾ ਕੇ ਬੈਠੇ ਨੇ, ਉਹ ਸਾਡੇ ਬੱਚੇ ਨੇ ਜਿਹੜੇ ਜੇਲ੍ਹਾਂ 'ਚ ਬੰਦ ਨੇ, ਤੇ ਉਹ ਹੀ ਗੁਰੂ ਦੀ ਖਾਤਰ ਅਸੀਂ ਇੱਥੇ ਬੈਠੇ, ਸਖਤ ਕਾਨੂੰਨ ਦੀ ਖਾਤਰ ਕਿ ਉਹਦੀ ਬੇਅਦਬੀ ਨਾ ਹੋਵੇ ਦੁਬਾਰਾ। ਉਹ ਗੁਰੂ ਜਿਹਨੂੰ ਸਵੇਰ ਸ਼ਾਮ ਸਾਰੇ ਪਿੰਡਾਂ ਜਾ ਕੇ ਲੋਕ ਨਤਮਸਤਕ ਹੁੰਦੇ ਨੇ, ਅਰਦਾਸ ਕਰਦੇ ਨੇ। ਸਾਡੀ ਸਾਰੀ ਟੀਮ ਬੈਠੀ ਹੋਈ ਹੈ ਤੇ ਸਾਰਿਆਂ ਵੱਲੋਂ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਨਾਨਕ ਨਾਮ ਲੇਵਾ ਨੂੰ ਕਿ ਵੱਧ ਤੋਂ ਵੱਧ ਉਹ ਅੱਜ ਤੋਂ ਹੀ ਕਮਰ ਕੱਸੇ ਕੱਸ ਕੇ ਕੌਮੀ ਇਨਸਾਫ਼ ਮੋਰਚੇ ਵਿੱਚ ਪਹੁੰਚੋ।